ਸੰਗਤ ਜੀ, ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਦੇ ਦਿਨ ਯਾਨੀ ਤੇਰਾਂ ਦਸੰਬਰ ਉੱਨੀ ਸੌ ਸਤਾਸੀ ਵਾਲੇ ਦਿਨ ਸੰਤੋਖ ਕਾਲੇ ਕੈਟ ਨੇ ਭਾਈ ਸਵਰਨਜੀਤ ਸਿੰਘ ਨੂੰ ਗ੍ਰਿਫਤਾਰ ਕਰਵਾ ਦਿੱਤਾ ਸੀ ਅਤੇ ਮਾਲ ਮੰਡੀ ਵਿੱਚ ਪੁਲਿਸ ਦੇ ਬੁੱਚੜ ਅਫਸਰ ਇਜ਼ਹਾਰ ਆਲਮ ਵੱਲੋਂ ਭਾਰੀ ਤਸੀਹੇ ਦਿੱਤੇ ਗਏ। ਆਓ ਜਾਣਦੇ ਹਾਂ ਭਾਈ ਸਵਰਨਜੀਤ ਸਿੰਘ ਦਾ ਜੀਵਨ। ਸ਼ਹੀਦ ਭਾਈ ਸਵਰਨਜੀਤ ਸਿੰਘ ਦਾ ਜਨਮ ਪਿੰਡ ਅਲਾਦੀਨ ਨਜ਼ਦੀਕ ਤਰਨਤਾਰਨ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਿਤਾ ਸਰਦਾਰ ਚੰਨਣ ਸਿੰਘ ਅਤੇ ਮਾਤਾ ਗੁਰਨਾਮ ਕੌਰ ਦੇ ਗ੍ਰਹਿ ਵਿਖੇ ਹੋਇਆ ਸੀ। ਭਾਈ ਸਵਰਨਜੀਤ ਸਿੰਘ ਬਚਪਨ ਤੋਂ ਹੀ ਬੜਾ ਫੁਰਤੀਲਾ ਅਤੇ ਰਿਸ਼ਟ-ਪੁਸ਼ਟ ਸਰੀਰ ਦਾ ਮਾਲਕ ਸੀ, ਜੋ ਕਿ ਆਪਣੇ ਹਾਣੀ ਸਾਥੀਆਂ ਦੀਆਂ ਦੋ ਪਾਰਟੀਆਂ ਬਣਾ ਕੇ ਇੱਕ ਦੂਜੇ ਤੇ ਹਮਲਾ ਕਰਨ ਦੀਆਂ ਖੇਡਾਂ ਅਕਸਰ ਹੀ ਖੇਡਿਆ ਕਰਦਾ ਸੀ। ਭਾਈ ਸਵਰਨਜੀਤ ਸਿੰਘ ਨੇ ਜਿੱਥੇ ਖੁਦ ਸ਼ਹਾਦਤ ਦਿੱਤੀ, ਉੱਥੇ ਉਸ ਦੇ ਦੋ ਭਰਾ ਵੀ ਪੁਲਿਸ ਨੇ ਸ਼ਹੀਦ ਕਰ ਦਿੱਤੇ। ਦਸਵੀਂ ਜਮਾਤ ਤੱਕ ਭਾਈ ਸਵਰਨਜੀਤ ਸਿੰਘ ਨੇ ਪੜ੍ਹਾਈ ਕੀਤੀ, ਪਰ ਅੱਠਵੀਂ ਜਮਾਤ ਵਿੱਚ ਹੀ ਉਸਨੇ ਗੁਰਬਾਣੀ ਦੀ ਸੰਥਿਆ ਲੈਣੀ ਆਰੰਭ ਕਰ ਦਿੱਤੀ ਸੀ। ਦਸਵੀਂ ਤੋਂ ਬਾਅਦ ਭਾਈ ਸਵਰਨਜੀਤ ਸਿੰਘ ਨੇ ਗੁਰਬਾਣੀ ਦੀ ਸੰਥਿਆ ਤਖਤ ਸ੍ਰੀ ਦਮਦਮਾ ਸਾਹਿਬ ਅਤੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਚੌਂਕ ਮਹਿਤਾ ਤੋਂ ਮੁਕੰਮਲ ਕੀਤੀ। ਇੱਥੇ ਹੀ ਉਸ ਦੀ ਮੁਲਾਕਾਤ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦੇ ਨਾਲ ਹੋਈ। ਉੱਨੀ ਜੁਲਾਈ ਉੱਨੀ ਸੌ ਬਿਆਸੀ ਵਾਲੇ ਦਿਨ ਦਮਦਮੀ ਟਕਸਾਲ ਦੇ ਮੁਖੀ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਜਦੋਂ ਮੋਰਚਾ ਆਰੰਭ ਕੀਤਾ ਗਿਆ ਤਾਂ ਭਾਈ ਸਵਰਨਜੀਤ ਸਿੰਘ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆ ਗਿਆ। ਇੱਥੇ ਰਹਿੰਦਿਆਂ ਹੀ ਭਾਈ ਸਵਰਨਜੀਤ ਸਿੰਘ ਨੇ ਭਾਈ ਸੁਰਿੰਦਰ ਸਿੰਘ ਸੋਢੀ, ਜਨਰਲ ਲਾਭ ਸਿੰਘ ਵਰਗੇ ਮਹਾਨ ਸੂਰਵੀਰ ਯੋਧਿਆਂ ਨਾਲ ਖਾੜਕੂ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹਿੰਦੂਤਵੀ ਮੁਸਤਵੀ ਆਗੂ ਹਰਬੰਸ ਲਾਲ ਖੰਨਾ ਸਮੇਤ ਅਨੇਕ ਸਿੱਖ ਕੌਮ ਦੇ ਦੋਸ਼ੀਆਂ ਨੂੰ ਖਾਲਸੇ ਰਵਾਇਤਾਂ ਦੇ ਮੁਤਾਬਕ ਸਜ਼ਾਵਾਂ ਦਿੱਤੀਆਂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਅਤਿ ਨਜ਼ਦੀਕੀ ਸਾਥੀ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰਨ ਵਾਲੇ ਸਮਗਲਰ ਜਗਪਾਲਪੁਰੀਏ ਸ਼ਿੰਦੇ ਨੂੰ ਚੌਵੀ ਘੰਟਿਆਂ ਵਿੱਚ ਹੀ ਉਸ ਦੇ ਕੀਤੇ ਦੀ ਸਜ਼ਾ ਦੇ ਦਿੱਤੀ। ਜਲੰਧਰ ਸ਼ਹਿਰ ਵਿੱਚ ਜਗਬਾਣੀ ਅਖਬਾਰ ਦੇ ਮਾਲਕ ਸੰਪਾਦਕ ਰਮੇਸ਼ ਚੰਦਰ ਨੂੰ ਭਾਈ ਸਵਰਨਜੀਤ ਸਿੰਘ ਨੇ ਭਾਈ ਸੁਖਦੇਵ ਸਿੰਘ ਸੁੱਖਾ ਉਰਫ ਜਨਰਲ ਲਾਭ ਸਿੰਘ, ਭਾਈ ਦਲਜੀਤ ਸਿੰਘ ਉਰਫ ਬੋਦੂ ਅਤੇ ਭਾਈ ਗੁਰਿੰਦਰ ਸਿੰਘ ਭੋਲਾ ਨਾਲ ਮਿਲ ਕੇ ਸਜ਼ਾ ਦਿੱਤੀ। ਜ਼ਾਲਮ ਪੁਲਿਸ ਅਫਸਰ ਭੱਟੀ ਨੂੰ ਸੋਧਣ ਵਾਲੇ ਭਾਈ ਸਵਰਨਜੀਤ ਸਿੰਘ ਨੇ ਫਰੀਦਕੋਟ ਜਾ ਕੇ ਸੋਧਣ ਦੀ ਕੋਸ਼ਿਸ਼ ਕੀਤੀ, ਪਰ ਹਮਲਾ ਕਰਨ ਤੋਂ ਪਹਿਲਾਂ ਹੀ ਉਸ ਦੀ ਗ੍ਰਿਫਤਾਰੀ ਹੋ ਗਈ। ਪੁਲਿਸ ਨੇ ਉਸ ਨੂੰ ਤਸ਼ੱਦਦ ਕਰਨ ਦੀ ਹੱਦ ਹੀ ਮੁਕਾ ਦਿੱਤੀ ਅਤੇ ਸੂਰਵੀਰ ਯੋਧੇ ਨੇ ਵੀ ਜ਼ੁਲਮ ਸਹਿਣ ਕਰਨ ਦੀ ਹੱਦ ਮੁਕਾ ਦਿੱਤੀ। ਤਸ਼ੱਦਦਾਂ ਦੇ ਇਸ ਦੌਰ ਵਿੱਚ ਉਸ ਦੀ ਇੱਕ ਲੱਤ ਟੁੱਟ ਗਈ ਸੀ, ਤਾਂ ਉਮਰ ਠੀਕ ਨਾ ਹੋ ਸਕੀ ਅਤੇ ਸਾਰੀ ਉਮਰ ਭਾਈ ਸਵਰਨਜੀਤ ਸਿੰਘ ਥੋੜਾ ਜਿਹਾ ਲੰਗੜਾ ਕੇ ਤੁਰਦਾ ਰਿਹਾ। ਭਾਰੀ ਤਸ਼ੱਦਦ ਕਰਨ ਤੋਂ ਬਾਅਦ ਭਾਈ ਸਵਰਨਜੀਤ ਸਿੰਘ ਨੂੰ ਪਹਿਲਾਂ ਫਰੀਦਕੋਟ ਅਤੇ ਮਗਰੋਂ ਕੇਂਦਰੀ ਜੇਲ੍ਹ ਜਲੰਧਰ ਵਿੱਚ ਭੇਜ ਦਿੱਤਾ ਗਿਆ। ਚਾਰ ਦਸੰਬਰ ਉੱਨੀ ਸੌ ਪਚਾਸੀ ਤੋਂ ਲੈ ਕੇ ਪੰਜ ਅਪ੍ਰੈਲ ਉੱਨੀ ਸੌ ਛਿਆਸੀ ਤੱਕ ਇਸੇ ਹੀ ਜੇਲ੍ਹ ਵਿੱਚ ਭਾਈ ਸਵਰਨਜੀਤ ਸਿੰਘ ਦੀ ਮੁਲਾਕਾਤ ਭਾਈ ਲਵਸ਼ਿੰਦਰ ਸਿੰਘ ਡੱਲੇਵਾਲ ਹੋਣਾ ਦੇ ਨਾਲ ਹੋਈ ਅਤੇ ਦੋਸਤੀ ਗੂੜ੍ਹੀ ਪੈ ਗਈ। ਇੱਥੇ ਹੀ ਭਾਈ ਲਵਸ਼ਿੰਦਰ ਸਿੰਘ ਡੱਲੇਵਾਲ ਤੇ ਭਾਈ ਸਵਰਨਜੀਤ ਸਿੰਘ ਤੋਂ ਗੁਰਬਾਣੀ ਦੀ ਸੰਥਿਆ ਪ੍ਰਾਪਤ ਕੀਤੀ। ਹਮੇਸ਼ਾ ਹੀ ਖੁਸ਼ ਰਹਿਣ ਵਾਲਾ ਤੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਭਾਈ ਸਵਰਨਜੀਤ ਸਿੰਘ ਦਾ ਸੁਭਾਅ ਬਹੁਤ ਹੀ ਮਿਲਾਪੜਾ ਸੀ। ਪੰਜ ਅਪ੍ਰੈਲ ਉੱਨੀ ਸੌ ਛਿਆਸੀ ਵਾਲੇ ਦਿਨ ਭਾਈ ਸਵਰਨਜੀਤ ਸਿੰਘ, ਜਨਰਲ ਲਾਭ ਸਿੰਘ ਅਤੇ ਭਾਈ ਗੁਰਿੰਦਰ ਸਿੰਘ ਭੋਲਾ ਪੁਲਿਸ ਹਿਰਾਸਤ ਵਿੱਚੋਂ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਭਾਈ ਮਨਵੀਰ ਸਿੰਘ ਚਹੇੜੂ ਹੋਣਾ ਦੀ ਮਦਦ ਨਾਲ ਫਰਾਰ ਹੋ ਗਏ। ਖਾਲਿਸਤਾਨ ਕਮਾਂਡੋ ਫੋਰਸ ਵੱਲੋਂ ਪੁਲਿਸ ਪਾਰਟੀ ਉੱਤੇ ਜਲੰਧਰ ਕਚਹਿਰੀਆਂ ਵਿੱਚ ਵੱਡਾ ਹਮਲਾ ਕਰਕੇ ਸੱਤ ਪੁਲਿਸ ਕਰਮਚਾਰੀਆਂ ਨੂੰ ਮਾਰ ਦਿੱਤਾ ਗਿਆ ਤੇ ਇਹਨਾਂ ਨੂੰ ਛੁਡਾ ਲਿਆ ਗਿਆ। ਫਰਾਰ ਹੋਣ ਤੋਂ ਬਾਅਦ ਭਾਈ ਸਵਰਨਜੀਤ ਸਿੰਘ ਨੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨਾਲ ਮਿਲ ਕੇ ਭਿੰਡਰਾਂਵਾਲਾ ਟਾਈਗਰ ਫੋਰਸ ਦੀ ਸਥਾਪਨਾ ਕੀਤੀ ਅਤੇ ਪਹਿਲਾ ਐਕਸ਼ਨ ਜੀਵਨ ਸਿੰਘ ਉਮਰਾ ਨੰਗਲ ਦੇ ਪੁੱਤਰ ਸੁਖਦੇਵ ਸਿੰਘ ਨੂੰ ਮਾਰਨ ਦਾ ਕੀਤਾ। ਇਸ ਤੋਂ ਬਾਅਦ ਭਾਈ ਸਵਰਨਜੀਤ ਸਿੰਘ ਨੇ ਬਹੁਤ ਐਕਸ਼ਨ ਕੀਤੇ। ਰੁਪੋਸ਼ ਜੀਵਨ ਦੌਰਾਨ ਭਾਈ ਸਵਰਨਜੀਤ ਸਿੰਘ ਦਾ ਆਨੰਦ ਕਾਰਜ ਬੀਬੀ ਸਤਵੀਰ ਕੌਰ ਨਾਲ ਹੋਇਆ ਅਤੇ ਜਨਵਰੀ ਉੱਨੀ ਸੌ ਅਠਾਸੀ ਦੌਰਾਨ ਜਦੋਂ ਭਾਈ ਸਵਰਨਜੀਤ ਸਿੰਘ ਦੀ ਸ਼ਹਾਦਤ ਤੋਂ ਇੱਕ ਮਹੀਨਾ ਬਾਅਦ ਇੱਕ ਪੁੱਤਰ ਜਗਜੀਤ ਸਿੰਘ ਦਾ ਜਨਮ ਹੋਇਆ। ਬੀਬੀ ਸਤਵੀਰ ਕੌਰ ਨੇ ਭਾਈ ਸਵਰਨਜੀਤ ਸਿੰਘ ਦੀ ਸ਼ਹਾਦਤ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਨੌਕਰੀ ਕਰਨੀ ਆਰੰਭ ਕਰ ਦਿੱਤੀ, ਜੋ ਕਿ ਅੱਜ ਤੱਕ ਜਾਰੀ ਹੈ। ਬਹੁਤ ਹੀ ਕਠਿਨ ਘਾਲਣਾ ਕਰਦਿਆਂ ਆਪਣੇ ਪੁੱਤਰ ਦਾ ਪਾਲਣ ਪੋਸ਼ਣ ਕੀਤਾ। ਭਾਈ ਸਵਰਨਜੀਤ ਸਿੰਘ ਨੇ ਉੱਨੀ ਸੌ ਸਤਾਸੀ ਸਾਲ ਦੇ ਦੌਰਾਨ ਦਿੱਲੀ ਵੱਲ ਨੂੰ ਰੁਖ ਕੀਤਾ ਤੇ ਨਵੰਬਰ ਉੱਨੀ ਸੌ ਚੁਰਾਸੀ ਸਾਲ ਵਿੱਚ ਸਿੱਖ ਪਰਿਵਾਰਾਂ ਦੇ ਘਰਾਂ ਤੋਂ ਲੁੱਟਣ ਅਤੇ ਮਾਰਨ ਵਾਲਿਆਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਖਾਲਸੇ ਰਵਾਇਤਾਂ ਅਨੁਸਾਰ ਸਜ਼ਾਵਾਂ ਦਿੱਤੀਆਂ। ਉਹਨਾਂ ਨੂੰ ਪਾਰ ਪਹੁੰਚਾਉਣ ਤੋਂ ਪਹਿਲਾਂ ਉਹਨਾਂ ਨੂੰ ਚੁਰਾਸੀ ਦਾ ਉਹ ਦਰਦਨਾਕ ਦੌਰ ਯਾਦ ਕਰਨ ਲਈ ਆਖਿਆ ਤਾਂ ਕਿ ਕਿਸੇ ਕਿਸਮ ਦਾ ਉਹ ਭੁਲੇਖਾ ਨਾ ਰਹੇ। ਇੱਕ ਵਾਰ ਭਾਈ ਸਵਰਨਜੀਤ ਸਿੰਘ ਨੂੰ ਅੰਮ੍ਰਿਤਸਰ ਸ਼ਹਿਰ ਵਿੱਚ ਕੁਝ ਦੋਸਤਾਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਸ਼ਾਮ ਵੇਲੇ ਸਿਪਾਹੀ ਨੇ ਰੋਟੀ ਫੜਾਉਣ ਲਈ ਜਿੰਦਰਾ ਖੋਲ੍ਹਿਆ ਤਾਂ ਸਵਰਨਜੀਤ ਸਿੰਘ ਫਰਾਰ ਹੋ ਗਿਆ। ਇਸ ਸਮੇਂ ਤੱਕ ਪੁਲਿਸ ਨੂੰ ਇਹ ਨਹੀਂ ਸੀ ਪਤਾ ਕਿ ਇਹ ਸਵਰਨਜੀਤ ਸਿੰਘ ਪਿੰਡ ਅਲਾਦੀਨ ਹੈ। ਭੱਜ ਕੇ ਭਾਈ ਸਵਰਨਜੀਤ ਸਿੰਘ ਪਿੰਡ ਕੋਟਲੀ ਨਜ਼ਦੀਕ ਰਟੌਲ ਪਹੁੰਚਿਆ, ਜਿੱਥੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਆਪਣੇ ਸਾਥੀਆਂ ਨਾਲ ਮੌਜੂਦ ਸਨ। ਭਾਈ ਸਵਰਨਜੀਤ ਸਿੰਘ ਨੂੰ ਮਿਲ ਕੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੇ ਆਖਿਆ ਕਿ ਮੈਨੂੰ ਤੇਰੇ ਉੱਪਰ ਬੜਾ ਮਾਣ ਹੈ। ਅੱਜ ਜੋ ਤੂੰ ਪੁਲਿਸ ਹਿਰਾਸਤ ਵਿੱਚੋਂ ਫਰਾਰ ਹੋ ਕੇ ਆਇਆ, ਇਸ ਨਾਲ ਮੇਰੇ ਮਾਣ ਵਿੱਚ ਹੋਰ ਵਾਧਾ ਹੋ ਗਿਆ। ਅਖੀਰ ਤੇਰਾਂ ਦਸੰਬਰ ਉੱਨੀ ਸੌ ਸਤਾਸੀ ਵਾਲੇ ਦਿਨ ਸੰਤੋਖ ਕਾਲੇ ਕੈਟ ਨੇ ਸਵਰਨਜੀਤ ਸਿੰਘ ਨੂੰ ਗ੍ਰਿਫਤਾਰ ਕਰਵਾ ਦਿੱਤਾ ਤੇ ਮਾਲ ਮੰਡੀ ਵਿੱਚ ਪੁਲਿਸ ਦੇ ਬੁੱਚੜ ਅਫਸਰ ਇਜ਼ਹਾਰ ਆਲਮ ਵੱਲੋਂ ਭਾਰੀ ਤਸੀਹੇ ਦਿੱਤੇ ਗਏ। ਅਜਿਹੇ ਤਸੀਹੇ ਦਿੰਦਿਆਂ ਪੁਲਿਸ ਦੇ ਬੈਂਚੜ ਅਫਸਰ ਇਜ਼ਹਾਰ ਆਲਮ ਨੇ ਪੁੱਛਿਆ ਕਿ ਤੇਰੀ ਕੋਈ ਆਖਰੀ ਖੁਆਇਸ਼ ਹੈ ਤਾਂ ਦੱਸ। ਭਾਈ ਸਵਰਨਜੀਤ ਸਿੰਘ ਨੇ ਜਵਾਬ ਦਿੱਤਾ, ਹਾਂ, ਮੇਰੀ ਇੱਕ ਆਖਰੀ ਖੁਆਇਸ਼ ਹੈ, ਜੇ ਪੂਰੀ ਕਰ ਸਕਦਾ ਤਾਂ ਦੱਸ। ਇਜ਼ਹਾਰ ਆਲਮ ਨੇ ਫੇਰ ਆਖਿਆ ਕਿ ਮੈਂ ਜ਼ਰੂਰ ਪੂਰੀ ਕਰਾਂਗਾ। ਤਾਂ ਭਾਈ ਸਵਰਨਜੀਤ ਸਿੰਘ ਨੇ ਆਖਿਆ ਕਿ ਗੋਲੀ ਮੇਰੀ ਛਾਤੀ ਵਿੱਚ ਮਾਰੀ ਜਾਵੇ। ਇਹ ਜਵਾਬ ਸੁਣ ਕੇ ਉਹ ਬੁੱਚੜ ਇਜ਼ਹਾਰ ਆਲਮ ਜ਼ਰੂਰ ਕੰਬ ਗਿਆ ਹੋਵੇਗਾ। ਸੋ ਪੰਦਰਾਂ ਦਸੰਬਰ ਉੱਨੀ ਸੌ ਸਤਾਸੀ ਵਾਲੇ ਦਿਨ ਭਾਈ ਸਵਰਨਜੀਤ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ। ਝੂਠੇ ਪੁਲਿਸ ਮੁਕਾਬਲੇ ਦੀ ਕਹਾਣੀ ਘੜੀ ਗਈ ਕਿ ਬਰਪਾਲ ਥਾਣੇ ਅਧੀਨ ਆਉਂਦੇ ਪਿੰਡ ਉਪਲਾਂ ਦੇ ਪੁਲ ਦੇ ਉੱਤੇ ਉਹ ਸੂਰਵੀਰ ਨੂੰ ਸ਼ਹੀਦ ਕਰ ਦਿੱਤਾ ਦਿਖਾਇਆ ਗਿਆ, ਜੋ ਕਿ ਸਰਾਸਰ ਝੂਠ ਸੀ। ਸੋ ਸੰਗਤ ਜੀ, ਇਹ ਸੀ ਭਾਈ ਸਵਰਨਜੀਤ ਸਿੰਘ ਜੀ ਦਾ ਜੀਵਨ ਅਤੇ ਉਹਨਾਂ ਦੀ ਸ਼ਹਾਦਤ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।